ਮੁਰਦਾਬਾਦ ਮੁਰਦਾਬਾਦ। ਰਜੇਸ਼ ਕੁਮਾਰ ਐਕਸੀਅਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਲੰਬੇ ਸਮੇਂ ਤੋਂ ਬੰਦਿਆਂ ਨੂੰ ਤੰਗ ਕਰਦੇ ਆਉਂਦੇ ਸੀ, ਪਰੇਸ਼ਾਨ ਕਰਦੇ ਆਉਂਦੇ ਸੀ ਸਾਡੇ ਮਹਿਕਮੇ ਦੇ ਬੰਦਿਆਂ ਨੂੰ। ਅੱਜ ਅਸੀਂ ਇਹਨਾਂ ਦਾ ਰੋਸ ਪ੍ਰਦਰਸ਼ਨ ਵਜੋਂ ਪੁਤਲਾ ਫੂਕਣ ਜਾ ਰਹੇ ਹਾਂ, ਕਿਉਂਕਿ ਸਾਡੇ ਕਾਫੀ ਸਾਥੀ ਪਿਛਲੇ ਇੱਕ ਸਾਲ ਤੋਂ ਹਾਦਸਿਆਂ ਦਾ ਸ਼ਿਕਾਰ ਹੁੰਦੇ ਜਾ ਰਹੇ ਨੇ।
ਮੁਰਦਾਬਾਦ ਮੁਰਦਾਬਾਦ। ਅਫਸਰਸ਼ਾਹੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਇਨਸਾਫ ਅਜੇ ਤੱਕ ਉਸ ਭਰਾ ਨੂੰ?
ਨਹੀਂ ਜੀ, ਕੋਈ ਇਨਸਾਫ ਨਹੀਂ ਮਿਲਿਆ ਜੀ। ਸਾਨੂੰ ਆਸ ਹੀ ਹੈ ਨਹੀਂ ਬਿਜਲੀ ਬੋਰਡ ਤੋਂ ਇਨਸਾਫ ਦੀ।
ਲੇਕਿਨ ਇਹ ਵੱਡੇ ਆਕਾ ਤਾਂ ਬੈਠੇ ਕਿੱਥੇ, ਵੀਆਈਪੀ ਡਿਊਟੀਆਂ ਦੇ ਵਿੱਚ ਬੈਠੇ ਨੇ।
ਇਸ ਟਾਈਮ ਤੇ ਜੀ ਉਹ ਇੱਧਰ ਉੱਧਰ ਟੰਮ ਟਪੋਲੀ ਕਰ ਰਹੇ ਆ ਵੀ ਕਿਵੇਂ ਨਾ ਕਿਵੇਂ ਕਰਕੇ ਸਮਾਂ ਲੰਬਾ ਹੋਵੇ ਤੇ ਜਿਹੜੇ ਸਾਥੀ ਜੁੜਦੇ ਆ ਉਹ ਜੁੜਨੋਂ ਹਟ ਜਾਣ।
ਐਕਸੀਅਨ ਨਾਰਥ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਐਕਸੀਅਨ ਨਾਰਥ ਮੁਰਦਾਬਾਦ।
ਹੁਣ ਐਕਸੀਅਨ ਸਾਹਿਬ, ਤੁਸੀਂ ਆਪ ਸਮਝਦਾਰ ਹੋ, ਚੀਫ ਸਾਹਿਬ ਭੋਲੇ ਜਾ ਕੇ ਦਫ਼ਤਰ ਵਿੱਚ ਮੀਟਿੰਗ ਕਰਦੇ ਨੇ, ਸਾਡੇ ਕੋਲ ਆ ਕੇ ਮੀਟਿੰਗ ਨਹੀਂ ਕਰ ਸਕਦੇ? ਉਹਨਾਂ ਨੂੰ ਪਤਾ ਨਹੀਂ ਹੈ, ਬੰਦੇ ਦੀ ਮਜਬੂਰੀ ਨਹੀਂ ਸਮਝਦੇ। ਵਿਜੇ ਕੁਮਾਰ ਦੀ ਅੱਜ ਜੀਭ ਬਾਹਰ ਆ ਚੁੱਕੀ ਨੇ, ਹਸਪੀਟਲ ਜਾ ਜਾ ਕੇ ਚੀਫ ਦੇ ਡਾਇਰੈਕਟਰ ਨੂੰ ਜਾ ਕੇ ਮਿਲ ਕੇ ਉਹਨਾਂ ਦੀ ਲਾਸ਼ ਨਹੀਂ ਦਿੱਤੀ ਜਾ ਰਹੀ ਹੈ। ਫਿਰ ਕਹਿੰਦਾ ਕਹਿੰਦੇ ਜੀ ਉਹਦੀ ਸਾਹ ਚਲਦੀ ਪਈ ਹੈ ਨੇ।
ਇਹ ਕੋਈ ਪਹਿਲਾ ਹਾਦਸਾ ਨਹੀਂ ਹੈਗਾ ਜਿਹੜਾ ਹੋਇਆ, ਇਹ ਤੋਂ ਪਹਿਲਾਂ ਵੀ ਸਾਢੇ ਤਿੰਨ ਸੌ ਮੁਲਾਜ਼ਮ ਸਾਡਾ ਸਾਥੀ ਗਾਇ ਘਾਤਕ, ਗੈਰ ਘਾਤਕ, ਕਈਆਂ ਦੀ ਤਾਂ ਮੌਤ ਹੀ ਹੋ ਚੁੱਕੀ ਹੈ, ਕਈਆਂ ਦੇ ਬਾਹਾਂ ਵੱਢੀਆਂ ਗਈਆਂ, ਗੁਪਤ ਅੰਗ ਤੱਕ ਵੱਢੇ ਗਏ ਨੇ, ਸਾਥੀ ਜੇਰੇ ਇਲਾਜ ਵੀ ਨੇ। ਨਾ ਤਾਂ ਉਹਨਾਂ ਨੂੰ ਕਿਸੇ ਨੂੰ ਸਰਕਾਰੀ ਨੌਕਰੀ, ਨਾ ਕਿਸੇ ਨੂੰ ਪੈਨਸ਼ਨ, ਕੋਈ ਮੁਆਵਜ਼ਾ ਨਹੀਂ ਮਿਲਿਆ। ਬਣਦੀ ਕਾਰਵਾਈ ਜਿਹੜੀ ਹੈ, ਚਾਹੇ ਉਹਦੀ ਬਦਲੀ ਕਰਨ, ਸਸਪੈਂਡ ਕਰਨ, ਜੋ ਮਰਜ਼ੀ ਕਰਨ। ਅਸੀਂ ਨਹੀਂ ਕਹਿੰਦੇ ਵੀ ਉਹਨੂੰ ਨੌਕਰੀ ਤੋਂ ਹਟਾਓ, ਅਸੀਂ ਇਹ ਚਾਹੁੰਦੇ ਵੀ ਸਾਨੂੰ ਇਦਾਂ ਦਾ ਗੰਦਾ ਅਫਸਰ ਨਹੀਂ ਚਾਹੀਦਾ ਜਿਹੜਾ ਬੰਦਿਆਂ ਦੀ ਮੌਤ ਨਾਲ ਖੇਡ ਰਿਹਾ, ਰੋਜ਼ ਮੌਤ ਨਾਲ ਖੇਡ ਰਿਹਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦਾ ਇੱਕ ਲਾਈਨਮੈਨ ਜਿਹੜਾ ਖੰਭੇ ਡਿੱਗ ਗਿਆ, ਜਿਹਨੂੰ ਨਿੱਜੀ ਹਸਪਤਾਲ ਦੇ ਵਿੱਚ ਮੌਤ ਤੇ ਜ਼ਿੰਦਗੀ ਨਾਲ ਲੜਦਾ ਪਿਆ ਵਾ, ਜਿਹਦੇ ਇਲਜ਼ਾਮ ਐਕਸੀਅਨ ਤੇ ਲੱਗੇ ਸੀਗੇ। ਇਹ ਲਾਈਨਮੈਨਾਂ ਨੇ ਦੋ ਦਿਨ ਕੰਮ ਨਾ ਕਰਨ ਦਾ ਇੱਕ ਫਰਮਾਨ ਜਾਰੀ ਕੀਤਾ ਸੀਗਾ, ਲੇਕਿਨ ਉਸ ਤੋਂ ਬਾਅਦ ਐਕਸੀਅਨ ਦੀ ਦੇਖ ਸਕਦੇ ਹੋ ਕਿਸ ਤਰ੍ਹਾਂ ਐਕਸੀਅਨ ਨੂੰ ਲੈ ਕੇ ਜਾਇਆ ਜਾ ਰਿਹਾ। ਗੱਲਬਾਤ ਕਰਦੇ ਆ। ਇੱਕ ਮਿੰਟ, ਇਹ ਕੀ ਲੈ ਕੇ ਜਾ ਰਹੇ ਹੋ?
ਇਹ ਸਾਡੇ ਰਜੇਸ਼ ਕੁਮਾਰ ਜੀ ਐਕਸੀਅਨ ਨਾਰਥ ਡਿਵੀਜ਼ਨ ਦੇ, ਉਹਨਾਂ ਦੀ ਇਹ ਅਰਥੀ ਹੈ ਜੀ। ਇਹ ਪਿਛਲੇ ਲੰਬੇ ਸਮੇਂ ਤੋਂ ਬੰਦਿਆਂ ਨੂੰ ਤੰਗ ਕਰਦੇ ਆਉਂਦੇ ਸੀ, ਪਰੇਸ਼ਾਨ ਕਰਦੇ ਆਉਂਦੇ ਸੀ ਸਾਡੇ ਮਹਿਕਮੇ ਦੇ ਬੰਦਿਆਂ ਨੂੰ। ਅੱਜ ਅਸੀਂ ਇਹਨਾਂ ਦਾ ਰੋਸ ਪ੍ਰਦਰਸ਼ਨ ਵਜੋਂ ਪੁਤਲਾ ਫੂਕਣ ਜਾ ਰਹੇ ਹਾਂ, ਕਿਉਂਕਿ ਸਾਡੇ ਕਾਫੀ ਸਾਥੀ ਪਿਛਲੇ ਇੱਕ ਸਾਲ ਤੋਂ ਹਾਦਸਿਆਂ ਦਾ ਸ਼ਿਕਾਰ ਹੁੰਦੇ ਜਾ ਰਹੇ ਨੇ। ਇਸੇ ਤਰ੍ਹਾਂ ਵਿਜੇ ਕੁਮਾਰ ਸਾਥੀ ਸਾਡਾ ਜਿਹੜਾ ਪਿਛਲੇ ਸਮੇਂ ਉੱਨੀ ਤਰੀਕ ਨੂੰ ਐਕਸੀਡੈਂਟ ਦਾ ਸ਼ਿਕਾਰ ਹੋ ਗਿਆ ਸੀ, ਉਹ ਹਜੇ ਵੀ ਜੇਰੇ ਇਲਾਜ ਆ। ਜਿਹੜੀਆਂ ਸਾਡੀਆਂ ਮੰਗਾਂ ਨੇ ਬਿਜਲੀ ਬੋਰਡ ਦੇ ਪ੍ਰਤੀ, ਉਹ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋ ਰਿਹਾ। ਇਸੇ ਕਰਕੇ ਅਸੀਂ ਅੱਜ ਚੌਵੀ ਤਰੀਕ ਨੂੰ ਪੂਰੇ ਪੰਜਾਬ ਦਾ ਕੰਮ ਜਾਮ ਕੀਤਾ ਆ ਤੇ ਇਸੇ ਤਰ੍ਹਾਂ ਪੱਚੀ ਤਰੀਕ ਨੂੰ ਵੀ ਸਾਡਾ ਕੰਮ ਜਾਮ ਰਹੂਗਾ। ਇਹ ਧਰਨਾ ਸਾਡਾ ਕੱਲ੍ਹ ਨੂੰ ਪਟਿਆਲੇ ਵਿਖੇ ਆ ਤੇ ਅੱਜ ਇਸ ਦੇ ਰੋਸ ਵਜੋਂ ਅਸੀਂ ਐਕਸੀਅਨ ਰਜੇਸ਼ ਕੁਮਾਰ ਜੀ ਦਾ ਪੁਤਲਾ ਫੂਕਣ ਜਾ ਰਹੇ ਆ, ਤਾਂ ਜਾਂ ਲੋਕਾਂ ਦੇ ਵਿੱਚ ਪਤਾ ਲੱਗ ਸਕੇ ਕਿ ਅਫਸਰਸ਼ਾਹੀ ਆਮ ਲੋਕਾਂ ਤੇ ਕਿੰਨੀ ਹਾਵੀ ਹੋਈ ਹੋਈ ਹੈ।
ਮਿਲਿਆ ਇਨਸਾਫ ਅਜੇ ਤੱਕ ਉਸ ਭਰਾ ਨੂੰ?
ਨਹੀਂ ਜੀ, ਕੋਈ ਇਨਸਾਫ ਨਹੀਂ ਮਿਲਿਆ ਜੀ।
ਸਾਨੂੰ ਆਸ ਹੀ ਹੈ ਨਹੀਂ ਬਿਜਲੀ ਬੋਰਡ ਤੋਂ ਇਨਸਾਫ ਦੀ।
ਲੇਕਿਨ ਇਹ ਵੱਡੇ ਆਕਾ ਤਾਂ ਬੈਠੇ ਕਿੱਥੇ? ਵੀਆਈਪੀ ਡਿਊਟੀਆਂ ਦੇ ਵਿੱਚ ਬੈਠੇ ਨੇ।
ਇਸ ਟਾਈਮ ਤੇ ਜੀ ਉਹ ਇੱਧਰ ਉੱਧਰ ਟਾਮ ਟਮੋਲੀ ਕਰ ਰਹੇ ਆ ਵੀ ਕਿਵੇਂ ਨਾ ਕਿਵੇਂ ਕਰਕੇ ਸਮਾਂ ਲੰਬਾ ਹੋਵੇ ਤੇ ਜਿਹੜੇ ਸਾਥੀ ਜੁੜਦੇ ਆ ਉਹ ਜੁੜਨੋਂ ਹਟ ਜਾਣ।
ਲੇਕਿਨ ਤੁਸੀਂ ਅੱਜ ਫਰਮਾਨ ਦੇ ਦਿੱਤਾ ਹੈ ਕਿ ਬਿਜਲੀ ਲਾਈਨ ਸਹੀ ਨਹੀਂ ਕੀਤੀ ਜਾਊਗੀ ਤੁਹਾਡੇ ਵੱਲੋਂ, ਕਿ ਤੁਹਾਡੇ ਸਾਰੇ ਵਰਕਰ ਨਾਲ ਮਿਲ ਗਏ ਨੇ?
ਹਾਂਜੀ ਸਰ, ਸਾਰੇ ਵਰਕ ਸਾਡੇ ਸਾਥੀ ਨਾਲ ਨੇ ਜੀ।
ਕਈ ਵਾਰ ਤਾਂ ਇਦਾਂ ਹੋ ਜਾਂਦਾ ਕਿ ਉਹ ਪ੍ਰਾਈਵੇਟ ਬੰਦੇ ਲੈ ਕੇ ਕੰਮ ਸ਼ੁਰੂ ਕਰਾ ਦਿੰਦੇ ਨੇ।
ਕਿੰਨਾ ਕੁ ਟਾਈਮ ਕਰਾਉਣਗੇ ਜੀ? ਜੋ ਸੀਐਚਬੀ ਦੇ ਆਧਾਰ ਤੇ ਹੀ ਕੰਮ ਚਾਲੂ ਹੁੰਦਾ ਜੀ, ਉਹ ਅਸੀਂ ਵੀ ਕਰ ਸਕਦੇ, ਹੋਰ ਕੋਈ ਨਹੀਂ ਕੰਮ ਚਾਲੂ ਕਰ ਸਕਦਾ।
ਲੇਕਿਨ ਤੁਸੀਂ ਇਹ ਫੜਿਆ, ਮੋਢਿਆਂ ਤੇ ਫੜ ਲਿਆ ਇਸ ਸ਼ਖਸ ਦੇ, ਤੁਸੀਂ ਆਰਾਮ ਨਾਲ ਗੱਲ ਵੀ ਕਰ ਸਕਦੇ ਹੋ, ਅਰੇ ਤੁਸੀਂ ਅਰਥੀ ਬਣਾ ਲਿੱਤੀ।
ਬਕਾਇਦਾ ਉਹ ਐਕਸੀਅਨ ਸਾਹਿਬ ਸਾਡੇ ਮੌਕੇ ਦੇ ਸਾਹਮਣੇ ਆ ਵੀ ਨਹੀਂ ਰਹੇ ਨੇ। ਬਕਾਇਦਾ ਇੱਦਾਂ ਦੇ ਐਕਸੀਅਨ ਸਾਹਿਬ ਨੂੰ ਬੁਲਾਉਂਦੇ ਆ ਤਾਂ ਤਾਂ ਵੀ ਨਹੀਂ ਆਉਂਦੇ। ਚੀਫ ਸਾਹਿਬ ਖੁਦ ਮੀਟਿੰਗ ਕਰਦੇ ਨੇ, ਅਫਸਰ ਸਾਹਿਬ ਦਿੰਦੇ, ਕਹਿੰਦੇ ਅਸੀਂ ਤੁਹਾਡਾ ਹੱਲ ਕਰਾਂਗੇ, ਪਰ ਐਕਸੀਅਨ ਸਾਹਿਬ ਵੀ ਨਹੀਂ ਕੋਈ ਆਉਂਦੇ, ਨਾ ਚੀਫ ਸਾਹਿਬ ਕੋਈ ਹੱਲ ਕਰਦੇ ਨੇ। ਬਕਾਇਦਾ ਸੱਤ ਦਿਨ ਦਾ ਟਾਈਮ ਮੰਗਦੇ ਨੇ, ਛੇ ਦਿਨ ਦਾ ਟਾਈਮ ਮੰਗਦੇ ਨੇ, ਕੋਈ ਹੱਲ ਨਹੀਂ। ਹੁਣ ਐਕਸੀਅਨ ਸਾਹਿਬ ਤੁਸੀਂ ਆਪ ਸਮਝਦਾਰ ਹੋ, ਚੀਫ ਸਾਹਿਬ ਭੋਲੇ ਜਾ ਕੇ ਦਫ਼ਤਰ ਵਿੱਚ ਮੀਟਿੰਗ ਕਰਦੇ ਨੇ, ਸਾਡੇ ਕੋਲ ਆ ਕੇ ਮੀਟਿੰਗ ਨਹੀਂ ਕਰ ਸਕਦੇ? ਉਹਨਾਂ ਨੂੰ ਪਤਾ ਨਹੀਂ ਹੈ, ਬੰਦੇ ਦੀ ਮਜਬੂਰੀ ਨਹੀਂ ਸਮਝਦੇ। ਵਿਜੇ ਕੁਮਾਰ ਦੀ ਅੱਜ ਜੀਪ ਬਾਹਰ ਆ ਚੁੱਕੀ ਨੇ, ਹਸਪੀਟਲ ਜਾ ਜਾ ਕੇ ਚੀਫ ਦੇ ਡਾਇਰੈਕਟਰ ਨੂੰ ਜਾ ਕੇ ਮਿਲ ਕੇ ਉਹਨਾਂ ਦੀ ਲਾਸ਼ ਨਹੀਂ ਦਿੱਤੀ ਜਾ ਰਹੀ ਹੈ। ਤੇ ਕਹਿੰਦਾ ਕਹਿੰਦੇ ਜੀ ਉਹਦੀ ਸਾਹ ਚੱਲਦੀ ਪਈ ਹੈ ਨੇ। ਇੱਦਾਂ ਤਾਂ ਉਹਨਾਂ ਦੀ ਵਰਣਨ ਕਰਦੇ ਪਏ ਨੇ ਯਾਰ ਕੰਮ ਦੇ ਵਿੱਚ। ਹਸਪੀਟਲ ਦਾ ਇਹ ਹਾਲ ਬੁਰਾ ਕੀਤਾ ਹੈ। ਸਾਡੇ ਮੁੰਡੇ ਅੱਜ ਵੀ ਬਲੱਡ ਦੇ ਕੇ ਆਏ ਨੇ, ਜੋ ਉਹਨਾਂ ਨੂੰ ਡਾਕਟਰ ਨੂੰ ਧਮਕੀ ਦਿੱਤੀ ਗਈ ਹੈ ਵੀ ਤੁਸੀਂ ਨਹੀਂ ਕਰੋਗੇ ਅਸੀਂ ਸ਼ੀਸ਼ੇ ਭੰਨੇ ਜਾਵਾਂਗੇ, ਪਰ ਉਹ ਡਰ ਦੇ ਮਾਰੇ ਡਾਕਟਰ ਵੀ ਸਾਹਮਣੇ ਨਹੀਂ ਆਉਂਦਾ ਪਿਆ ਵਾ।
ਡਾਇਲਿਸਿਸ ਕਿੱਦਾਂ ਹੋ ਜੂਗੀ? ਬੰਦਾ ਚਲੋ ਸਹੀ ਨਹੀਂ ਹੈਗਾ, ਇੱਕ ਪਾਸੇ ਡੈਥ ਹੋ ਗਈ ਉਹਦੀ, ਡਾਇਲਿਸਿਸ ਕਿੱਦਾਂ ਕਰ ਦਿੱਤੀ ਜਾਊਗੀ ਉਹਦੀ? ਡਾਇਲਿਸਿਸ ਵਾਸਤੇ ਬੁਲਾਇਆ ਗਿਆ।
ਵਿਸ਼ਾਲ ਜੀ, ਗੱਲ ਇਦਾਂ ਹੈ ਕਿਉਂਕਿ ਡਾਕਟਰਾਂ ਵੱਲੋਂ ਇਹੀ ਭਰੋਸਾ ਦਿੱਤਾ ਜਾ ਰਿਹਾ ਕਿ ਪੰਜ ਪਰਸੈਂਟ ਦਸ ਪਰਸੈਂਟ ਸਾਹ ਚੱਲ ਰਹੇ ਨੇ। ਜਿੰਨਾ ਚਿਰ ਦੇਖੋ ਡਾਕਟਰ ਆਪਾਂ ਨੂੰ ਭਰੋਸਾ ਦਿੰਦੇ ਆ ਕਿ ਪੰਜ ਪਰਸੈਂਟ ਦਸ ਪਰਸੈਂਟ ਸਾਹ ਹੈਗੇ ਨੇ, ਉਹਨਾਂ ਚਿਰ ਅਸੀਂ ਵੀ ਹੱਦ ਉਹਨਾਂ ਦਾ ਪਰਿਵਾਰ, ਕੋਈ ਵੀ ਇਨਸਾਨ ਆ ਉਹ ਆਪਣੇ ਜੀ ਨੂੰ ਬਚਾਉਣ ਲਈ ਹਰ ਕੜੀ ਮਿਹਨਤ ਕਰਦਾ, ਚਾਹੇ ਉਹ ਪੈਸੇ ਪੱਖੋਂ ਹੋਵੇ, ਜਿਵੇਂ ਮਰਜ਼ੀ ਹੋਵੇ। ਅਸੀਂ ਵੀ ਇਹੀ ਚਾਹੁੰਦੇ ਆ ਵੀ ਜੇ ਉਹਦੇ ਵਿੱਚ ਦਸ ਪਰਸੈਂਟ ਸਾਹ ਹੈਗੇ ਨੇ ਸਾਡੇ ਸਾਥੀ ਤਾਂ ਉਹ ਬਚ ਜੇ। ਡਾਕਟਰਾਂ ਵੱਲੋਂ ਵੀ ਕੋਈ ਕਲੀਅਰ ਨਹੀਂ ਕੀਤਾ ਜਾ ਰਿਹਾ, ਡਾਕਟਰ ਸਿਰਫ ਇਹੀ ਕਹਿ ਰਹੇ ਨੇ ਵੀ ਪੰਜ ਪਰਸੈਂਟ ਦਸ ਪਰਸੈਂਟ ਸਾਹ ਹੈਗੇ ਨੇ। ਤਾਂ ਸਾਡੀ ਇਹੀ ਰੱਬ ਅੱਗੇ ਵੀ ਅਰਦਾਸ ਆ, ਅਸੀਂ ਬੇਨਤੀ ਕਰਦੇ ਆ, ਸਾਡੀ ਡਾਕਟਰਾਂ ਦੀ ਗੱਲ ਸਾਨੂੰ ਸੁਣਨੀ ਪੈਂਦੀ ਆ ਕਿ ਠੀਕ ਆ, ਅਗਰ ਸਾਥੀ ਦੇ ਪੰਜ ਪਰਸੈਂਟ ਸਾਹ ਹੈਗੇ ਨੇ ਤਾਂ ਕਿਤੇ ਨਾ ਕਿਤੇ ਚਾਂਸ ਹੈਗੇ ਨੇ ਬਚਣ ਦੇ।
ਲੇਕਿਨ ਐਮਐਲਏ ਨਾਲ ਵੀ ਗੱਲ ਕਰ ਸਕਦੇ ਹੋ, ਐਮਐਲਏ ਰੱਬ ਰੂਪੀ ਹੁੰਦੇ ਨੇ, ਉਹਨਾਂ ਨਾਲ ਗੱਲ ਕਰ ਸਕਦੇ ਹੋ, ਐਮਐਲਏ ਕੋਈ ਨਾ ਕੋਈ ਹੱਲ ਕਰ ਦੇਣਗੇ। ਤੁਸੀਂ ਉਹਨਾਂ ਨਾਲ ਟਾਈ ਅਪ ਕੀਤਾ?
ਵਿਸ਼ਾਲ ਜੀ, ਇਦਾਂ ਹੈ ਦੇਖੋ, ਅਗਰ ਅਸੀਂ ਸਿੱਧਾ ਹੀ ਐਮਐਲਏ ਨੂੰ ਜਾ ਕੇ ਮਿਲਦੇ ਹਾਂ ਤਾਂ ਸਾਡੀ ਅਫਸਰਸ਼ਾਹੀ ਸਾਡੇ ਤੇ ਹਾਵੀ ਹੁੰਦੀ ਆ।
ਕਿਉਂ ਐਮਐਲਏ ਨੂੰ ਮਿਲ ਸਕਦੇ ਹੋ, ਇਨਸਾਫ ਅਫਸਰ ਹੀ ਦੇ ਰਹੇ, ਸਰਕਾਰ ਦੇ ਨੁਮਾਇੰਦੇ ਨਾਲ ਮਿਲ ਸਕਦੇ ਹੋ।
ਉਹ ਤਾਂ ਹੁਣ ਦੇਖੋ ਉਹਨਾਂ ਨੇ ਐਮਐਲਏ ਨੂੰ ਹੋਣਾ ਚਾਹੀਦਾ ਵੀ ਚਾਰ ਦਿਨਾਂ ਤੋਂ ਉਹਨਾਂ ਦੇ ਇਲਾਕੇ ਦੀ ਲਾਈਟ ਬੰਦ ਆ। ਬੱਗਾ ਜੀ ਐਮਐਲਏ ਨੇ, ਉਹਨਾਂ ਨੂੰ ਪਤਾ ਵੀ ਉਹਨਾਂ ਦੇ ਅੱਧਾ ਏਰੀਆ ਬੰਦ ਪਿਆ ਪਿਛਲੇ ਚਾਰ ਦਿਨਾਂ ਤੋਂ। ਜਦੋਂ ਉਹ ਕੰਪਲੇਂਟਾਂ ਕਰਾਉਣ ਲਈ ਸਾਨੂੰ ਪ੍ਰੈਸ਼ਰਾਈਜ਼ ਕਰ ਸਕਦੇ ਨੇ ਅਫਸਰ ਨੂੰ ਵੀ ਅਸੀਂ ਤੁਹਾਡੇ ਬੰਦੇ ਤੋਂ ਕੰਪਲੇਂਟਾਂ ਕਰਾਉਣੀਆਂ ਨੇ, ਤੇ ਤੇ ਇਦਾਂ ਹੀ ਬੱਗਾ ਜੀ ਸਾਡੇ ਕੋਲ ਆ ਕੇ ਗੱਲ ਵੀ ਕਰ ਸਕਦੇ ਨੇ, ਕੋਈ ਆਪਣਾ ਨੁਮਾਇੰਦਾ ਭੇਜ ਸਕਦੇ ਨੇ, ਪੀਏ ਭੇਜ ਸਕਦੇ ਨੇ ਵੀ ਤੁਹਾਡੀਆਂ ਸਮੱਸਿਆਵਾਂ ਕੀ ਨੇ। ਉਹਨਾਂ ਨੂੰ ਪਤਾ ਕਿ ਸਾਡੇ ਏਰੀਆ ਦੀ ਲਾਈਟ ਜਿਹੜੀ ਬਿਜਲੀ ਆ ਪ੍ਰਭਾਵਿਤ ਹੋਈ ਹੋਈ ਆ ਬਿਨਾਂ ਕੰਮ ਤੋਂ, ਤਾਂ ਉਹ ਆ ਕੇ ਸਾਡੇ ਨਾਲ ਗੱਲ ਕਰ ਸਕਦੇ ਨੇ। ਅਸੀਂ ਤਾਂ ਚਾਰ ਦਿਨਾਂ ਤੋਂ ਵੇਟ ਕਰ ਰਹੇ ਹਾਂ ਕੋਈ ਆਵੇ ਸਾਡੇ ਨਾਲ ਗੱਲ ਕਰੇ, ਬਹਿ ਕੇ ਟਾਕ ਟੂ ਟੇਬਲ ਕਰੇ।
ਤੁਹਾਡੇ ਨਾਲ ਗੱਲ ਕਿਉਂ ਕਰੇਗਾ ਯਾਰ ਬਾਈ? ਤੁਹਾਡੀ ਜਦੋਂ ਚਾਰ ਦਿਨਾਂ 'ਚ ਨਹੀਂ ਸੁਣੀ, ਤੁਹਾਡੀ ਹੁਣ ਕਿਉਂ ਸੁਣ ਲੈਣਗੇ? ਕਿਉਂਕਿ ਉਹ ਏਸੀਆਂ ਥੱਲੇ ਬੈਠਣ ਵਾਲੇ ਮੁਲਾਜ਼ਮ ਕਿੱਥੋਂ ਆਣਗੇ ਯਾਰ?
ਵਿਸ਼ਾਲ ਜੀ, ਉਹੀ ਤਾਂ ਅਸੀਂ ਵੀ ਉਹੀ ਗੱਲ ਕਹਿ ਰਹੇ ਹਾਂ ਕਿ ਸਾਡੀ ਕੋਈ ਸੁਣਦਾ ਨਹੀਂ ਪਿਆ, ਇਸੇ ਕਰਕੇ ਸਾਨੂੰ ਆਹ ਸਟੈਪ ਚੱਕਣਾ ਪਿਆ ਜਦੋਂ ਕੋਈ ਸਾਡੀ ਸੁਣਦਾ ਨਹੀਂ ਪਿਆ ਹੈਗਾ। ਇਸੇ ਤਰ੍ਹਾਂ ਅਸੀਂ ਕੱਲ ਨੂੰ ਪੂਰੇ ਪੰਜਾਬ ਦਾ ਕੰਮ ਜਾਮ ਕਰਕੇ ਪਟਿਆਲਾ ਹੱਡ ਆਫਿਸ ਘੇਰਨ ਦਾ ਸਾਡਾ ਸੱਦਾ ਆ। ਪੂਰੇ ਪੰਜਾਬ ਦੇ ਵਿੱਚੋਂ ਪੂਰੇ ਪੰਜਾਬ ਦਾ ਕੰਮ ਜਾਮ ਕਰਕੇ ਸਾਡੀ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਇੱਥੇ ਬੈਠੂਗੀ।
ਲੇਕਿਨ ਮਾਨ ਸਾਹਿਬ ਨੂੰ ਕੋਈ ਤੁਸੀਂ ਟਵੀਟ ਕਰਦੇ?
ਮਾਨ ਸਾਹਿਬ ਨਾਲ ਪਹਿਲਾਂ ਵੀ ਸਾਡੀ ਮੀਟਿੰਗਾਂ ਹੋਈਆਂ ਨੇ, ਹੁਣ ਤੋਂ ਪਹਿਲਾਂ ਇਸੇ ਮੁੱਦੇ ਤੇ ਕਈ ਮੀਟਿੰਗਾਂ ਹੋ ਚੁੱਕੀਆਂ ਨੇ। ਇਹ ਕੋਈ ਪਹਿਲਾ ਹਾਦਸਾ ਨਹੀਂ ਹੈਗਾ ਜਿਹੜਾ ਹੋਇਆ, ਇਹ ਤੋਂ ਪਹਿਲਾਂ ਵੀ ਸਾਢੇ ਤਿੰਨ ਸੌ ਮੁਲਾਜ਼ਮ ਸਾਡਾ ਸਾਥੀ ਘਾਤਕ, ਗੈਰ ਘਾਤਕ, ਕਈਆਂ ਦੀ ਤਾਂ ਮੌਤ ਹੀ ਹੋ ਚੁੱਕੀ ਹੈ, ਕਈਆਂ ਦੇ ਬਾਹਾਂ ਵੱਢੀਆਂ ਗਈਆਂ, ਗੁਪਤ ਅੰਗ ਤੱਕ ਵੱਢੇ ਗਏ ਨੇ, ਸਾਥੀ ਜੇਰੇ ਇਲਾਜ ਵੀ ਨੇ। ਨਾ ਤਾਂ ਉਹਨਾਂ ਨੂੰ ਕਿਸੇ ਨੂੰ ਸਰਕਾਰੀ ਨੌਕਰੀ, ਨਾ ਕਿਸੇ ਨੂੰ ਪੈਨਸ਼ਨ, ਕੋਈ ਮੁਆਵਜ਼ਾ ਨਹੀਂ ਮਿਲਿਆ। ਇਸੇ ਤਰ੍ਹਾਂ ਆਪਣੇ ਸਾਡੀ ਸੀਐਮ ਸਾਹਿਬ ਨਾਲ ਕਈ ਵਾਰ ਮੀਟਿੰਗਾਂ ਹੋਈਆਂ ਨੇ ਤੇ ਇੱਕੀ ਵਾਰ ਸੀਐਮ ਸਾਹਿਬ ਸਾਨੂੰ ਮੀਟਿੰਗ ਦੇ ਕੇ ਮੁੱਕਰੇ ਨੇ, ਭੱਜੇ ਨੇ। ਜਦੋਂ ਉਹਨਾਂ ਕੋਲੇ ਜਾਈਦਾ ਮੀਟਿੰਗ ਕਰਨ ਤਾਂ ਉਹ ਇਹ ਗੱਲ ਕਹਿੰਦੇ ਨੇ ਸੀਐਮ ਸਾਹਿਬ ਬਿਜ਼ੀ ਨੇ, ਵੋਟਾਂ 'ਚ ਬਿਜ਼ੀ ਨੇ। ਹੁਣ ਛੇ ਮਹੀਨੇ ਤੋਂ ਤਾਂ ਵੋਟਾਂ ਦਾ ਹੀ ਲਾਰਾ ਸੀਗਾ। ਹੁਣ ਵੀ ਸਾਡੀ ਵੀਹ ਤਰੀਕ ਨੂੰ ਮੀਟਿੰਗ ਸੀਗੀ, ਮੀਟਿੰਗ ਦੇ ਵਿੱਚੋਂ ਮੁੱਕਰ ਕੇ ਸੀਐਮ ਸਾਹਿਬ ਭੱਜੇ ਨੇ। ਇਸੇ ਕਰਕੇ ਸਾਨੂੰ ਆਹ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਨੇ।
ਸੇਫਟੀ ਇੰਸਟਰੂਮੈਂਟ ਕਿੱਥੇ ਹੁੰਦੇ ਤੁਹਾਡੇ?
ਸੇਫਟੀ ਇੰਸਟਰੂਮੈਂਟ ਸਾਡੇ ਕੋਲ ਹੈਗੇ ਨੇ, ਜਿੱਥੇ ਸਾਨੂੰ ਲੋੜ ਹੁੰਦੀ ਹੈ, ਜਿੱਥੇ ਸਾਨੂੰ ਲੋੜ ਹੁੰਦੀ ਹੈ ਸਾਡੇ ਸਾਥੀ ਵਰਤਦੇ ਨੇ।
ਇਹ ਕਿਹਦੇ ਸਾਈਨ ਕਰਾਣੇ ਪੈਂਦੇ ਨੇ?
ਸਰ ਸਾਈਨ ਤਾਂ ਸਾਡੇ ਜਿਵੇਂ ਕੰਪਨੀ ਹੈ, ਕੰਪਨੀ ਸਾਨੂੰ ਸੇਫਟੀ ਮੁਹੱਈਆ ਕਰਾਉਂਦੀ ਆ।
ਲੇਕਿਨ ਉਹ ਬਾਈ ਨੇ ਬੈਲਟ ਪਾਈ ਹੁੰਦੀ, ਦਿਖਦਾ ਨਾ।
ਵਿਸ਼ਾਲ ਜੀ, ਗੱਲ ਇਦਾਂ ਆ, ਠੀਕ ਆ, ਉਹ ਬੈਲਟ ਨਹੀਂ ਪਾਈ ਸੀ, ਥੱਲੇ ਐਕਸੀਅਨ ਸਾਹਿਬ ਖੜੇ ਸੀਗੇ, ਇੱਕ ਗਜ਼ਟਡ ਆਫੀਸਰ ਥੱਲੇ ਖੜਾ ਹੋਵੇ ਤੇ ਉਹ ਕਹਿ ਸਕਦਾ ਸੀ, ਰਿਸਪੌਂਸਿਬਿਲਟੀ ਬਣਦੀ ਸੀਗੀ ਕਿ ਬਿਨਾਂ ਸੇਫਟੀ ਤੋਂ ਤੂੰ ਕੰਮ ਨਹੀਂ ਕਰ ਸਕਦਾ।
ਉਹ ਕਹਿ ਸਕਦਾ ਸੀਗਾ, ਲੇਕਿਨ ਦੂਜੇ ਪਾਸੇ ਉਹ ਕਹਿ ਰਿਹਾ ਪੌੜੀ ਚੱਕ ਕੇ ਅਗਲੀ ਲਾਈਨ ਤੇ ਚੱਲੋ।
ਹਾਂਜੀ ਹਾਂਜੀ, ਗੱਲ ਉਹੀ ਆ ਸਰ। ਮੰਨ ਲਓ ਹੁਣ ਜੇ ਐਕਸੀਅਨ ਸਾਹਿਬ ਇਹ ਕਹਿ ਰਹੇ ਨੇ ਵੀ ਸੇਫਟੀ ਨਹੀਂ ਪਾਈ ਹੋਈ ਸੀ, ਇੱਕ ਗਜ਼ਟਡ ਆਫੀਸਰ ਨੀਚੇ ਖੜਾ ਤੇ ਉਹ ਵਿਦਆਊਟ ਸੇਫਟੀ ਤੋਂ ਬੰਦੇ ਨੂੰ ਕੰਮ ਕਿਉਂ ਕਰਨ ਦੇ ਰਿਹਾ? ਤਾਂ ਉਹ ਇਹ ਸਰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਵੀ ਜੇ ਜੇ ਵਿਜੇ ਜੀ ਨੂੰ ਜੇ ਵੀ ਜਿਹਦੇ ਵੀ ਇਹਦੇ ਨਾਲ ਹਾਦਸਾ ਹੋਇਆ, ਇਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਹੀ ਕਰ ਰਹੇ ਹਾਂ, ਲੇਕਿਨ ਸਾਡੀ ਮੰਗ ਇਹ ਆ ਵੀ ਸਾਥੀ ਗਰੀਬ ਘਰੋਂ ਆ, ਕੰਡੀਸ਼ਨ ਬਹੁਤ ਖਰਾਬ ਆ ਘਰ ਦੀ, ਸਾਥੀ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਸਾਥੀ ਦੇ ਪਰਿਵਾਰ ਨੂੰ ਇੱਕ ਬਣਦੀ ਨੌਕਰੀ ਤਰਸ ਦੇ ਆਧਾਰ ਤੇ ਜਿਹੜੀ ਨੌਕਰੀ ਬਣਦੀ ਆ ਉਹ ਦਿੱਤੀ ਜਾਵੇ।
ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ? ਲੇਕਿਨ ਇੱਥੇ ਕੀ ਕਾਰਵਾਈ ਚਾਹੁੰਦੇ ਹੋ?
ਸਰ ਅਸੀਂ ਐਕਸੀਅਨ ਤੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਚਾਹੁੰਦੇ ਆ, ਚਾਹੇ ਉਹ ਬਿਜਲੀ ਬੋਰਡ ਕਰੇ, ਚਾਹੇ ਉਹ ਪੁਲਿਸ ਮਹਿਕਮਾ ਕਰੇ, ਜਿਵੇਂ ਵੀ ਆ ਬਿਜਲੀ ਬੋਰਡ ਜੋ ਇਹਦੇ ਕਾਰਵਾਈ ਕਰੂਗਾ, ਅਸੀਂ ਉਹ ਚਾਹੁੰਦੇ ਬਣਦੀ ਕਾਰਵਾਈ ਜਿਹੜੀ ਹੈ, ਚਾਹੇ ਉਹਦੀ ਬਦਲੀ ਕਰਨ, ਸਸਪੈਂਡ ਕਰਨ, ਜੋ ਮਰਜ਼ੀ ਕਰਨ। ਅਸੀਂ ਨਹੀਂ ਕਹਿੰਦੇ ਵੀ ਇਹਨੂੰ ਨੌਕਰੀ ਤੋਂ ਹਟਾਓ, ਅਸੀਂ ਇਹ ਚਾਹੁੰਦੇ ਵੀ ਸਾਨੂੰ ਇਦਾਂ ਦਾ ਗੰਦਾ ਅਫਸਰ ਨਹੀਂ ਚਾਹੀਦਾ ਜਿਹੜਾ ਬੰਦਿਆਂ ਦੀ ਮੌਤ ਨਾਲ ਖੇਡ ਰਿਹਾ, ਰੋਜ਼ ਮੌਤ ਨਾਲ ਖੇਡ ਰਿਹਾ। ਵਿਸ਼ਾਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਕਈ ਵਾਰ ਇਹ ਗੱਲ ਸਾਹਮਣੇ ਆਈ ਆ, ਜਿਹੜੇ ਐਕਸੀਅਨ ਸਾਹਿਬ ਨੇ ਐਕਸੀਅਨ ਸਾਹਿਬ ਨੇ ਖੁਦ ਜਿੰਨੇ ਵੀ ਇੰਡਸਟਰੀ ਆ, ਇੰਡਸਟਰੀ ਵਾਲਿਆਂ ਦੇ ਗਰੁੱਪ ਬਣਾਏ ਹੋਏ ਨੇ।
ਹੂੰ
ਹਾਲਾਂਕਿ ਗਰੁੱਪ ਇੰਡਸਟਰੀ ਦਾ ਬਣਾ ਕੇ ਆਪਾਂ ਆਪਣੇ ਮੁਲਾਜ਼ਮਾਂ ਨੂੰ ਉਹਦੇ ਵਿੱਚ ਐਂਟਰ ਕਰੀਏ, ਗਰੁੱਪ 'ਚ ਐਡ ਕਰੀਏ, ਉਹ ਕਿਤੇ ਨਹੀਂ ਮਾਇਨੇ ਰੱਖਦਾ ਹੈਗਾ।
ਹੂੰ
ਅਸੀਂ ਵੀ ਡਿਊਟੀ ਕਰਦੇ ਹਾਂ, ਸਾਡੇ ਐਕਸੀਅਨ ਐਸਡੀਓ ਨੇ ਕੋਈ ਇੱਦਾਂ ਦਾ ਗਰੁੱਪ ਨਹੀਂ ਬਣਾਇਆ ਹੈਗਾ। ਸਿਰਫ ਇੱਕ ਇਸੇ ਡਿਵੀਜ਼ਨ ਦੇ ਵਿੱਚ ਸਾਨੂੰ ਇਹ ਦੇਖਣ ਨੂੰ ਮਿਲਿਆ ਵਾ ਵੀ ਐਕਸੀਅਨ ਨੇ ਗਰੁੱਪ ਬਣਾਏ ਹੋਏ ਨੇ, ਪ੍ਰਾਈਵੇਟ ਗਰੁੱਪ।
ਇਹ ਚਾਹਵਾਨ ਬੰਦਾ ਨਾ ਆਪਣੇ ਆਪ ਨੂੰ ਚਾਹਵਾਨ,
ਹਾਂਜੀ ਹਾਂ, ਤਾਂ ਤੁਸੀਂ ਵਿਸ਼ਾਲ ਜੀ, ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ, ਹਾਂਜੀ, ਦੂਜੇ ਪਾਸੇ ਐਕਸੀਅਨ ਸਾਹਿਬ ਗਰੁੱਪ ਬਣਾ ਰਹੇ ਨੇ, ਤਾਂ ਸਮਝਦਾਰ ਤੁਸੀਂ ਵੀ ਹੋ ਕਿ ਸਿਰਫ ਜੇ ਗਰੁੱਪ ਬਣਾਉਣਾ ਕਿ ਆਮ ਆਮ ਲੋਕਾਂ ਦਾ ਵੀ ਬਣਨਾ ਚਾਹੀਦਾ ਨਾ, ਜ਼ਰੂਰੀ ਤਾਂ ਨਹੀਂ ਇਕੱਲੇ ਫੈਕਟਰੀ ਵਾਲਿਆਂ ਦਾ ਬਣੇ।
ਵੀਆਈਪੀ ਕਲਚਰ ਖਤਮ ਕਰਾਂਗੇ। ਹੂੰ ਉਸ ਗਲੀ ਦੇ ਵਾਰਡ ਪ੍ਰਧਾਨਾਂ ਦਾ ਬਣਨਾ ਚਾਹੀਦਾ। ਤੁਹਾਡੀ ਬਿਜਲੀ ਸਰਪਲਸ ਕਦੋਂ ਹੋਊਗੀ?
ਹਾਂਜੀ ਹਾਂ, ਅਸੀਂ ਇਹੀ ਚਾਹੁੰਦੇ ਹਾਂ। ਤਾਂ ਮਤਲਬ ਇਹੀ ਆ ਕਿ ਇਹ ਭ੍ਰਿਸ਼ਟਾਚਾਰ ਖਤਮ ਨਹੀਂ ਹੈਗਾ, ਇਹ ਭ੍ਰਿਸ਼ਟਾਚਾਰ ਵੱਧਦਾ ਜਾ ਰਿਹਾ ਆ।
ਕੋਸ਼ਿਸ਼ ਸਾਡਾ ਧਰਨਾ ਹੈ ਹੀ ਹੈਗਾ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜਿਹੜਾ ਮੁੰਡੇ ਦੀ ਡੈਥ ਹੋ ਗਈ ਵਿਜੇ ਕੁਮਾਰ ਦੀ, ਇਨਸਾਫ ਦਿੱਤਾ ਜਾਵੇ, ਉਹਦੇ ਘਰਦਿਆਂ ਨੂੰ, ਉਹਦੀ ਫੈਮਿਲੀ ਨੂੰ ਇਨਸਾਫ ਦਿੱਤਾ ਜਾਵੇ।
ਇਨਸਾਫ ਦੀ ਜੰਗ ਲੜਦੇ ਲੜਦੇ ਅੱਜ ਨੂੰ ਚਾਰ ਪੰਜਵਾਂ ਦਿਨ ਚੜ ਗਿਆ, ਲੇਕਿਨ ਉਹ ਸ਼ਖਸ ਜਿਹੜਾ ਵਿਜੇ ਕੁਮਾਰ ਮੌਤ ਦੇ ਵਿੱਚ ਲੜ ਰਿਹਾ ਹੈ, ਉਹਦੀ ਅੱਜ ਡਾਇਲਿਸਿਸ ਹੈ, ਜਿਸ ਦੇ ਲਈ ਖੂਨ ਮੰਗਿਆ ਗਿਆ। ਕਈ ਮੁਲਾਜ਼ਮ ਉਸ ਨੂੰ ਖੂਨ ਦੇਣਗੇ, ਡਾਇਲਿਸਿਸ ਹੋਊਗੀ, ਲੇਕਿਨ ਹਜੇ ਤੱਕ ਭਗਵੰਤ ਮਾਨ ਦੀ ਸਰਕਾਰ ਵੱਲੋਂ ਇਸ ਸ਼ਖਸ ਦੇ ਉੱਤੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਕੋਈ ਕਾਰਵਾਈ ਨਹੀਂ ਹੋਈ। ਜਦ ਤੱਕ ਕਾਰਵਾਈ ਨਹੀਂ ਹੁੰਦੀ ਜਾਂ ਪਰਿਵਾਰ ਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ, ਤਦ ਤੱਕ ਇਹ ਪ੍ਰਦਰਸ਼ਨ ਜਾਰੀ ਰਹੂਗਾ ਤੇ ਦੋ ਦਿਨ ਬਿਜਲੀ ਸਹੀ ਨਹੀਂ ਕੀਤੀ ਜਾਊਗੀ, ਕਿਉਂਕਿ ਕੱਲ ਨੂੰ ਪਟਿਆਲਾ ਹੈੱਡ ਆਫਿਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤਾ ਜਾਊਗਾ ਤੇ ਬਿਜਲੀ ਸਰਪਲਸ ਤਾਂ ਕੀਤੀ ਜਾਊਗੀ, ਕੰਮ ਤੇ ਤਾਂ ਲੁੱਟਿਆ ਜਾਊਗਾ ਜਦ ਤੱਕ ਇਨਸਾਫ ਵਿਜੇ ਕੁਮਾਰ ਨੂੰ ਨਹੀਂ ਮਿਲਦਾ। Ludhiana ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.